ਸਤਿ ਸ੍ਰੀ ਅਕਾਲ ਜੀ ਸੱਜਣੋ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਏ, ਆਪਣੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਲਾਮੇ ਵਾਲਾ ਜਿਹੜਾ ਕੰਮ ਨਾ ਰਹਿ ਜੇ। ਗੱਭਣ ਪਸ਼ੂ ਤਿੱਪ ਕੇ ਵਰਾ ਕੇ ਖੜੋ, ਸੋਏ ਸਵਾਏ ਨੂੰ ਦੋ ਟਾਈਮ ਚੋ ਕੇ ਵੀਡੀਓ ਕਾਲ ਤੇ ਆਨਲਾਈਨ ਵੀ ਚੋ ਸਕਦੇ ਜੇ, ਉਸ ਤਰ੍ਹਾਂ ਘਰ ਆ ਕੇ ਫਾਰਮ ਤੇ ਵਿਜ਼ਿਟ ਕਰਕੇ ਵੀ ਚੋ ਸਕਦੇ ਜੀ। ਅੱਜ ਦੀ ਆਪਣੀ ਵਿਜ਼ਿਟ ਪਿੰਡ ਵਾਂ, ਨੇੜੇ ਰਹਿ ਗਿਆ ਮਾਣੋਚਾਲ, ਜ਼ਿਲ੍ਹਾ ਤਰਨਤਾਰਨ ਸਾਹਿਬ ਨੂੰ ਆ ਗਿਆ। ਬਾਈ ਗੁਰਸੇਵਕ ਸਿੰਘ ਕੋਲ ਪਹੁੰਚੇ ਆ। ਪਿਛਲੀ ਵੀਡੀਓ 'ਚ ਦੋ ਨਗ ਲੈ ਕੇ ਆਇਆ ਸੀ ਸੱਜਣੋ, ਬਾਈ ਕਹਿੰਦਾ ਮਿੰਟੋ ਮਿੰਟ ਹੀ ਸੌਦੇ ਹੋ ਗਏ, ਵੇਖੀਆਂ ਤਾਜੇ ਸੂਏ ਪਸ਼ੂ ਹੀ। ਇਸ ਵਾਰ ਵੀ ਤਾਜੇ ਸੂਏ ਪਸ਼ੂ ਆਏ ਬਿਲਕੁਲ। ਇੱਕ ਤਾਂ ਹੁਣੇ ਕੋਈ 2 ਕੁ ਘੰਟੇ, ਇੱਕ ਡੇਢ ਘੰਟਾ ਹੋ ਗਿਆ ਉਹ ਤਕਰੀਬਨ ਸੂਈ ਨੂੰ, ਤੇ ਬੜੀ ਜੇ ਚੰਗੀ ਆ ਗਾਂ ਜੇ ਅੱਗੇ ਅੱਗੇ ਆਈ ਸੀ। ਬਾਕੀ ਸੱਜਣੋ ਚਾਰੂ ਬੜੀ ਆ, ਕਿਉਂਕਿ ਜੇ ਚਾਰੂ ਦੀ ਗੱਲ ਕਰੀਏ ਨਾ, ਸੁੱਕੀ ਤੂੜੀ ਜਿਹੜੀ ਉਹ ਨਹੀਂ ਛੱਡਣ ਦੀ, ਬਿਲਕੁਲ ਸੁੱਕੀ ਤੂੜੀ ਖਾਧੀ ਜਾਂਦੀ ਆ। ਇਹੋ ਹੁੰਦਾ ਕਿ ਚੰਗੇ ਪਸ਼ੂ ਦਾ ਕੰਮ ਤੂੜੀ ਤਾੜੀ ਖਾ ਕੇ ਰੱਜ ਕੇ ਢਿੱਡ ਭਰ ਲੈਣਾ। ਤੇ ਬਾਈ ਜੀ ਗੁਰਸੇਵਕ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ ਜੀ, ਹੋਰ ਸੁਣਾਓ ਕੀ ਹਾਲ ਜੀ?
ਹਾਂ ਵਧੀਆ ਬਾਈ।
ਹਾਂਜੀ ਹਾਂਜੀ, ਵਧੀਆ ਜੀ।
ਤੇ ਐਡਰੈਸ ਕਰੀਏ ਨੋਟ।
ਪਿੰਡ ਆਪਣਾ ਵਾਂ ਜੇ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਪੈਂਦਾ ਜੀ।
ਠੀਕ ਹੈ, ਮੋਬਾਈਲ ਨੰਬਰ ਬਾਈ ਜੀ?
8727067190।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਹੁਣੇ ਫਿਰ ਸੂਪੀ ਆ? ਕੀ ਦਿੱਤਾ ਏ?
ਹੁਣੇ ਸੂਬੀ ਆ ਗੱਡੀ, ਵੱਛਾ ਆ ਗਿਆ ਜੀ, ਚੁੱਪ।
ਬੱਚਾ ਆ ਗਿਆ।
ਅਜੇ ਬੱਚੀ ਹੁੰਦੀ ਗੱਲਾਂ ਗਾਂ ਦੀਆਂ ਇਹਦੇ।
ਆ ਕੋਈ ਘੰਟਾ ਡੇਢ ਘੰਟਾ ਆ ਗਿਆ ਉਹ ਤਕਰੀਬਨ।
ਹਾਂਜੀ ਹਾਂਜੀ, ਘੰਟਾ ਡੇਢ ਘੰਟਾ ਹੋ ਗਿਆ ਸੂਈ ਨੂੰ। ਹਾਂ, ਹੁਣ ਇਹ ਗੱਡੀ ਤੋਂ ਆਈ ਤੇ ਆਉਂਦੇ ਸੂਬੀ, ਚਲੋ ਕਰਮ ਵਾਲੀ ਲਾਰਿਆਂ ਨਾਲ ਇੱਕ ਰਾਹ ਬੜਾ ਆਪਣਾ ਖਰਾਬ ਆ, ਸੂਆ ਕੱਚਾ ਨਾ, ਤੇ ਲਾਰਿਆਂ ਨਾਲ ਸੂਬੀ ਆ ਕਰਮਾਂ।
ਤੇ ਲਾਰਿਆਂ ਨਾਲ ਸੂ ਪੈਂਦਾ ਨਾ। ਹਾਂ, ਰਾਹ ਨਾ। ਹਾਂ, ਲਾਰਿਆਂ ਨਹੀਂ, ਇਹੋ ਗੱਲ ਆ, ਜਦੋਂ ਡੰਗਰ ਪਸ਼ੂ ਚੜ ਗਿਆ ਨਾ, ਜੇ ਤਿੱਪ ਲਿਆ ਤੇ ਸੂਪੂਗੀ ਆ, ਉਦੋਂ ਪਸ਼ੂ ਸੂ ਪੈਂਦਾ।
ਹਾਂਜੀ ਹਾਂਜੀ, ਲਾਰਿਆਂ ਨਾਲ ਸੂਬੀ ਕਰਮ ਵਾਲੀ। ਹਾਂਜੀ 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 ਹਾਂਜੀ।
ਤੇ ਕੋਈ ਤਿੱਪ ਤੱਪ ਕੇ ਵਰਾ ਵਰਾ ਕੇ ਪੂਰੀ ਓਕੇ ਕੀਤੀ।
ਮੈਂ ਨਾ ਇੱਕ ਨੰਬਰ ਆ ਤੇ ਇੱਕ ਨੰਬਰ।
ਅੱਛਾ
ਹੁਣ ਆਪਾਂ ਵੀ 3 3.5 ਕਿਲੋ ਚੋਈ ਜੇ ਪਿਆਤਾ ਇਹਨੂੰ, ਮੈਂ ਜੇਰ ਹਾਂ ਬਿਓਲਾ ਪਿਆਤਾ, ਜੇਰ ਥੋੜੀ ਪਾ।
ਅੱਛਾ, ਬੌਲਾ ਪਿਆਤਾ ਇਹ ਮਿੰਟੋ ਮਿੰਟੀ 'ਚ ਫਿਰ ਜੇਰ ਪਾ ਦੂਗੀ ਨਾ।
ਹਾਂਜੀ ਹਾਂਜੀ, ਬੈਠਾ ਨਹੀਂ ਜਾਂਦਾ ਇਹ ਕਰਮ ਵਾਲੀ ਤੋਂ ਫਿਰ ਵੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਸੱਜਣੋ, ਤੇ ਇਹ ਹੈ ਕਿ ਇਸ ਬਿਲਕੁਲ ਓਕੇ ਆ ਚੋਣ ਚਾਣ। ਬਾਈ ਕਹਿੰਦਾ ਤੋਰਾ ਚੈੱਕ ਕਰਾਉਣੇ ਖੋਲ ਕੇ। ਲਓ ਜੀ, ਵੈੜ ਵੱਡੀ ਆ ਨਾ।
ਹਾਂ, ਪੂਰਾ ਕੱਦ ਕਾਠ ਵੱਡਾ ਜੀ, ਪਲੀ ਪੁਲੀ ਵੀ ਚੰਗੀ ਕਰਮ ਵਾਲੀ।
ਲਾਇਓ ਮੋੜ ਲਿਆਓ। ਕਿੰਨਾ ਕੁ ਤੁਹਾਡੇ ਅੜਕੇ ਨਾਲ ਦੁੱਧ ਭਰ ਜੂਗੀ?
ਦੁੱਧ ਤੇ ਏਡੇ ਕਰਮ ਵਾਲੀ ਨੂੰ 20 22 ਕਿਲੋ ਸ਼ਾਹ ਜੀ ਕੀ ਜਾਂਦਾ।
ਹਾਂ, 20 ਕਿਲੋ ਕੀ ਜਾਂਦਾ ਵਾਕਈ ਯਾਰ।
ਹਾਂ, ਖੁੱਲਾ ਵਾਧੀ ਚਾਹੂਗੀ, ਆਪਾਂ 20 ਕਿਲੋ ਆਨੇ ਆ।
ਹਾਂ
ਹਾਂਜੀ
ਲਓ ਜੀ, ਬਿਲਕੁਲ ਸੱਜਣੋ ਚੰਗੀ ਆ। 20 ਕਿਲੋ ਦੁੱਧ ਇਹਨੂੰ ਆਂਦਾ ਵੀ ਕੁਛ ਨਹੀਂ, ਜਿੱਡਾ ਕੱਦ ਵਜਨ ਲੱਗਾ ਏ।
ਲਓ ਜੀ, ਰੇਲ ਗੱਡੀ ਦੇ ਡੱਬੇ ਵਰਗੀ ਆ।
ਹੈ ਪੂਰੀ ਵੱਡੀ, ਇਹਦਾ ਕੱਦ ਕਾਠ ਵੇਖੋ ਕਿੱਡਾ।
ਬਿਲਕੁਲ। ਤੇ ਕੱਦ ਤੇ ਤੁਹਾਡੇ ਮੋਢੇ ਤੇ ਆਉਂਦੀ, ਤੁਸੀਂ ਸਗੋਂ ਨਿੱਕੇ ਲੱਗਦੇ ਲਾਗੇ, ਹਨਾ?
ਹਾਂਜੀ ਹਾਂਜੀ, ਨਿੱਕੇ ਲੱਗਦੇ ਸਗੋਂ ਆਪਾਂ ਦੇ ਤੋਂ ਕਰਮ ਵਾਲੀ ਨੂੰ।
ਹਾਂ, ਇੱਦਾਂ ਹੀ ਗੱਲ।
ਹਾਂ,
ਤੇ ਬਾਈ ਜੀ ਰੇਟ
ਦੇ ਦਈਏ 75 ਦੀ,
ਵੇਖ ਲਓ ਜਿਵੇਂ ਤੁਹਾਡਾ ਮਨ ਕਰਦਾ,
ਪੂਰੇ 70,000 ਦੀ ਦੇ ਦਈਏ।
ਵੇਖ ਲਓ, ਹੋਰ ਕਰ ਦੋ। ਮੇਲੇ ਮੁੱਲ ਦੀ ਆਫਰ ਦੀਵਾਲੀ ਦੀ ਕਰ ਦਈਏ।
ਜੈਸ ਨੋ 3 ਘੱਟ 70 ਦੀ ਦੇ, 67,000 ਦੀ ਦੇ ਦਾਂਗੇ, 100 ਰੁਪਿਆ ਛੂਟ ਹੋ ਗਿਆ ਕਰਮ।
ਚਲੋ ਠੀਕ ਆ, ਹੋਰ ਨਹੀਂ ਆਪਾਂ ਆਖਣਾ ਹਨਾ ਬਾਲਾ ਜ਼ਿਆਦਾ।
ਹਾਂਜੀ ਹਾਂਜੀ, ਵੇਖ ਪੂਰੀ ਐ ਕਰਮ ਵਾਲੀ, ਥਣ ਵੇਖੋ ਕਿੱਡਾ ਸਪੈਸ਼ਲ ਲੱਗਾ ਕਰਮ ਵਾਲੀ।
ਨਹੀਂ ਨਹੀਂ, ਥਾਂ ਚੰਗਾ ਲੱਗਾ ਹਨਾ।
ਹਾਂ, ਪੂਰੀ ਐ ਠੰਡੀ ਸੀਲ, ਕੋਈ ਚੱਕਰ ਨਹੀਂ।
ਅੱਛਾ, ਵਾਕਈ ਆ, ਧਾਰ ਬੜੀ ਮੋਟੀ ਆਉਂਦੀ ਆ ਚੋਣ।
ਲਓ ਮੈਂ ਨਾ ਮੋਗਾ ਹੀ ਆ ਤੇ।
ਅੱਛਾ, ਵਾਕਈ ਬਸ ਕਰ ਨਾ ਚੋਈਏ ਜਾਰੀ ਹਨਾ ਸੂਈ ਸਾਈ ਕਰਕੇ।
ਲਓ ਜੀ, ਲਓ ਜੀ। ਹਾਂਜੀ,
ਤੇ ਆ ਆ ਗਈ, ਕਿਆ ਬਾਤ ਹੈ, ਸਾਹੀਵਾਲ ਦੇ ਵਿੱਚ ਮੱਝਾਂ ਵਾਲਾ ਥਾਂ ਤੇ ਤਾਜੀ ਸੂਈ ਤੋਰ ਦੇ ਤੋਰੀ ਇਹਨੂੰ।
ਸਾਹੀਵਾਲ ਥਣ ਵੇਖੋ ਕਰਮ ਵਾਲੀ ਨੂੰ ਕਿਹੜਾ ਲੱਗਾ, ਮੱਝਾਂ ਵਾਲਾ, ਤਾਜੀ ਸੂਈ, ਇਹ ਕੱਲ ਸ਼ਾਮੀ ਸੂਈ ਜੇ। ਹਾਂਜੀ,
ਦੁੱਧ ਕਿੰਨਾ ਮੌਕੇ ਦਾ?
9 ਕਿਲੋ ਬੋਲਾ ਹੋਊਗਾ ਠੰਡਾ।
ਠੀਕ ਹੈ,
ਥਣ ਭਾਂਡੇ ਦੀ ਬੋਰੀ ਖਬਰਦਾਰ ਹੋਸ਼ੀ।
ਮਗਰ ਬੱਚਾ ਨਾ।
ਹਾਂਜੀ ਹਾਂਜੀ, ਮਗਰ ਬੱਚਾ ਇਹਦੇ ਵੀ ਆ ਗਿਆ।
ਓਕੇ ਬਾਈ,
ਪੂਛ ਵੇਖੋ ਥੱਲੇ ਘੁੰਮਣ ਲੱਗਦੀ ਨਾ ਪੂਰੀ।
ਬਿਲਕੁਲ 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 ਚੰਗੀ ਆ ਨਾ, ਤੋਰਾ ਤਾਰਾ ਵੀ ਚੰਗਾ।
ਹਾਂਜੀ ਹਾਂਜੀ,
ਲੈ ਆ ਮੇਰਾ ਵੀਰ, ਘੁਮਾ ਲਿਆ। ਥਣ ਬੜਾ ਚੰਗਾ ਲੱਗਾ, ਲੇਵਾ ਵੀ ਬੜਾ ਜ਼ਿਆਦਾ।
ਥਣ ਤਾਂ ਪੂਰਾ ਮਈਆਂ ਵਾਲਾ ਹੀ ਲੱਗਾ ਤੇ ਮੱਝ ਲੈ ਲਈ ਕਿ ਨੇ ਲੈ ਲਈ, ਇੱਕ ਬਰਾਬਰ ਹੀ ਆਈ।
ਸਹੀ ਗੱਲ ਹੈ ਬਾਈ, ਸਹੀ ਗੱਲ ਹੈ।
ਹਾਂਜੀ, ਜੇ ਕਹਿੰਦੇ ਵੀਰ ਭਰਾ ਨੇ ਮੱਝ ਤੇ ਲੱਖ ਰੁਪਈਆ ਲਾਉਣਾ, ਇਹ ਲੈਣੀ ਚੰਗੀ ਆ।
ਇਹ ਲੈ ਲੈ ਮੱਝ ਨੂੰ, ਇਹ ਲੈ ਲੈ ਹਨਾ, ਥਣ ਕੇਲੇ ਛੱਲੇ ਮੋਟਾ ਮੋਟਾ।
ਹਾਂਜੀ ਹਾਂਜੀ, ਫੈਂਡ ਵਾਲਾ ਦੁੱਧ ਵੀ ਚਿੱਟਾ।
ਤੇ ਰੇਟ
ਦੇ ਦਈਏ 50 ਦੀ,
ਵੇਖ ਲਓ ਜਿਵੇਂ ਤੁਹਾਨੂੰ ਚੰਗਾ ਲੱਗਦਾ। ਹੋਰ ਕਰ ਦੇ,
ਇਹ ਵੀ 3 ਘੱਟ 50 ਦੀ ਦੇ ਦਾਂਗੇ, 47,000 ਦੀ ਦੇ ਦਾਂਗੇ।
ਹੋਰ ਯਾਰ ਛੱਡ ਦਈਏ
ਚਲੋ ਛੱਡ ਦੇ, 46,000 ਦੀ ਦਾ, ਪੂਰੀ ਠੰਡੀ ਸੀਲ ਹੈ, ਇਹ ਵੀ ਕੋਈ ਚੱਕਰ ਨਹੀਂ ਹੈ।
46 ਦੀ ਹਨਾ। ਓਕੇ ਓਕੇ, ਲਓ ਸੱਜਣੋ, 46,000 ਦੀ ਇਹ ਤੋਹਫਾ ਐਂਡ ਵਾਲਾ ਸਾਹੀਵਾਲ ਦੇ ਵਿੱਚ ਆਉਂਦਾ ਜੀ।
ਹਾਂਜੀ, ਦੁੱਧ ਵਧੀਆ ਨੇ, 14 ਕਿਲੋ ਚਵਾਈ ਨਾ ਕਰਮ ਵਾਲੀ ਨੂੰ, ਦੁੱਧ ਵੀ ਫੈਂਟ ਵਾਲਾ ਨਾ ਚਿੱਟਾ।
ਹਾਂ,
ਮੱਝ ਲੈ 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 ਲੈ, ਇੱਕ ਬਰਾਬਰ ਹੀ ਆ।
ਸਹੀ ਗੱਲ ਆ।
ਹਾਂਜੀ।
ਤੇ ਸੱਜਣੋ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।